ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਸੰਗਤ ਜੀ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 445 ਤੋਂ ਲੈ ਕੇ 447 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ ਗੁਰੂ ਰਾਮਦਾਸ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ ਉਹ ਵਾਹਿਗੁਰੂ ਜੀ ਆਸਾ ਮਹੱਲਾ ਚੌਥਾ ਸਤਜੁਗ ਸਭ ਸੰਤੋਖ ਸਰੀਰਾ ਪਗ ਚਾਰੇ ਧਰਮ ਧਿਆਨ ਜਿਉ ਮਨ ਤਨ ਹਰ ਗਾਵੇ ਪਰਮ ਸੁਖ ਪਾਵੇ ਹਰ ਹਿਰਦੇ ਹਰ ਗੁਣ ਗਿਆਨ ਜਿਉ ਹਾਂਜੀ ਸੰਗਤ ਜੀ ਗੁਰੂ ਰਾਮਦਾਸ ਜੀ ਕਹਿੰਦੇ ਨੇ ਕਿ ਜਦੋਂ ਸਤਜੁਗ ਦਾ ਸਮਾ ਸੀ ਇਹ ਜਿਸ ਤਰ੍ਹਾਂ ਹੈ ਸੰਗਤ ਜੀ ਇਹ ਦੋ ਤਰ੍ਹਾਂ ਹੁੰਦਾ ਇੱਕ ਤਾਂ ਜਿਸ ਤਰ੍ਹਾਂ ਆਪਾਂ ਕਹਿੰਦੇ ਆ ਨਾ ਕਿ ਜਿਹੜੇ ਯੁੱਗ ਸੀ ਸਤਜੁਗ ਤ੍ਰੇਤਾ ਦਵਾਪਰ ਕਲਯੁਗ ਚੱਲ ਰਿਹਾ ਇੱਕ ਤਾਂ ਇਹ ਆ ਇੱਕ ਜਿਸ ਤਰ੍ਹਾਂ ਜੇ ਸਤਜੁਗ ਵਾਲੇ ਗੁਣ ਕਿਸੇ ਜੀਵ ਨੇ ਹੈਗੇ ਨੇ ਤਾਂ ਉਹਦੇ ਲਈ ਹੁਣ ਵੀ ਸਤਜੁਗ ਆ ਸਤਜੁਗ ਹੈ ਜਦੋਂ ਧਰਮ ਦੇ ਚਾਰੇ ਪੈਰ ਪੂਰੇ ਨੇ ਜੀਵਾਂ ਦੇ ਵਿੱਚ ਸਤ ਸੰਤੋਖ ਦਇਆ ਧੀਰਜ ਸਾਰੇ ਗੁਣ ਹੈਗੇ ਨੇ ਚਾਰੇ 발ਦ ਦੇ ਧਰਮ ਰੂਪੀ 발ਦ ਦੇ ਚਾਰੇ ਪੈਰ ਪੂਰੇ ਨੇ ਤਾਂ ਸਤਜੁਗਾਂ ਨਾਲ ਹੀ ਹੁਣ ਵੀ ਵਾਪਰ ਰਿਹਾ ਵਾਪਰ ਰਿਹਾ ਤੇ ਇਸ ਤਰ੍ਹਾਂ ਹੀ ਹੈਗਾ ਹਰ ਇੱਕ ਯੁਗ ਦੇ ਵਿੱਚ ਇੱਕ ਇੱਕ ਧਰਮ ਦਾ ਪੈਰ ਅਲੋਪ ਹੁੰਦਾ ਗਿਆ ਤੇ ਕਲਯੁਗ ਦੇ ਵਿੱਚ ਧਰਮ ਇੱਕ ਪੈਰ ਤੇ ਖੜਾ ਰਹਿ ਗਿਆ ਤੇ ਇਹੇ ਹੈਗੇ ਨੇ ਜੀਵਾਂ ਦੇ ਸੁਭਾਅ ਦੇ ਅਨਸਾਰ ਯੁਗ ਬਣੇ ਤੇ ਅੱਜ ਵੀ ਜਿਸ ਜੀਵ ਦਾ ਜਿਵੇਂ ਦਾ ਸੁਭਾਅ ਉਹਦੇ ਲਈ ਉਹੀ ਯੁਗ ਹੈਗਾ ਇਹ ਇਸ ਤਰ੍ਹਾਂ ਦੀ ਗੱਲ ਹੈ ਜੀ ਜਿਵੇਂ ਕਹਿੰਦੇ ਜਦੋਂ ਸਤਜੁਗ ਉਹਨੂੰ ਇਸ ਕਰਕੇ ਕਹਿੰਦੇ ਸੀਗੇ ਕਿ ਬਹੁਤਾਤ ਵਿੱਚ ਜਿਹੜੇ ਜਿਹੜੇ ਜੀਵ ਸੀ ਉਹਨਾਂ ਦਾ ਸੁਭਾਅ ਸਤਜੁਗੀ ਸੀਗਾ ਫਿਰ ਉਹਨਾਂ ਦਾ ਸੁਭਾਅ ਦੁਆਪਰੀਆ ਹੋ ਗਿਆ ਫਿਰ ਤ੍ਰੇਤਰੀਆ ਹੋ ਗਿਆ ਫਿਰ ਕਲਜੁਗੀ ਹੋ ਗਿਆ ਜੇ ਤਾਂ ਬਹੁਤੀ ਬਹੁਤਾਤ ਦੇ ਵਿੱਚ ਜਿਵੇਂ ਜੀਵਾਂ ਦਾ ਸੁਭਾਅ ਹੁਣ ਜਿਵੇਂ ਅਜ ਕਲ੍ਹ ਜੋਗਾ ਬਹੁਤੇ ਜੀਵਾਂ ਦਾ ਸੁਭਾਅ ਕਲਜੁਗੀ ਆ ਤਾਂ ਕਰਕੇ ਇਹਨੂੰ ਕਲਜੁਗ ਕਹਿ ਦਿੰਦੇ ਨੇ ਵਾਹਿਗੁਰੂ ਜੀ ਵਾਹਿਗੁਰੂ ਕਹਿੰਦੇ ਜਦੋਂ ਸਤਜੁਗ ਦਾ ਯੁਗ ਸੀ ਉਦੋਂ ਉਹਨੂੰ ਸਤਜੁਗ ਤਾਂ ਕਹਿੰਦੇ ਸੀ ਵੀ ਜੀਵਨ ਦਾ ਸੁਭਾਅ ਸਤਜੁਗੀ ਸੀਗਾ ਧਰਮ ਦੇ ਚਾਰੇ ਪੈਰ ਕਾਇਮ ਸੀਗੇ ਸਾਰੇ ਸਰੀਰਾਂ ਦੇ ਵਿੱਚ ਸੰਤੋਖ ਸੀਗਾ ਸਾਰਿਆਂ ਨੂੰ ਧਰਮ ਦੀ ਸਮਝ ਸੀਗੀ ਪਰਮਾਤਮਾ 'ਚ ਸਾਰੇ ਲੀਨ ਹੁੰਦੇ ਸੀਗੇ ਫਿਰ ਕਹਿੰਦੇ ਮਨ ਤਨ ਹਰ ਗਾਵੈ ਪਰਮ ਸੁਖ ਪਾਵੈ ਹਰ ਹਿਰਦੇ ਹਰ ਗੁਣ ਗਿਆਨ ਜਿਉ ਜੀਵ ਮਨ ਰਾਹੀ ਤਨ ਰਾਹੀ ਪ੍ਰਮਾਤਮਾ ਦੀ ਸੇਵਾ ਭਗਤੀ ਕਰਦੇ ਸੀ ਉਹਦੇ ਗੁਣ ਗਾਉਂਦੇ ਸੀ ਆਨੰਦ ਵਿੱਚ ਰਹਿੰਦੇ ਸੀਗੇ ਪ੍ਰਮਾਤਮਾ ਦੇ ਗੁਣਾਂ ਦੀ ਉਹਨੂੰ ਉਹਨਾਂ ਨੂੰ ਸਮਝ ਸੀਗੀ ਤਾਂ ਕਰਕੇ ਉਹਨੂੰ ਸਤਜੁਗ ਕਹਿੰਦੇ ਸੀ ਬਹੁਤੇ ਜੀਵ ਸਤਜੁਗੀ ਸੁਭਾਅ ਦੇ ਸੀਗੇ ਗੁਣ ਗਿਆਨ ਪਦਾਰਥ ਹਰ ਹਰ ਕਿਰਤਾਰਥ ਸੋਭਾ ਗੁਰਮਖ ਹੋਈ ਅੰਤਰ ਬਾਹਰ ਹਰ ਪ੍ਰਭ ਏਕੋ ਦੂਜਾ ਅਵਰ ਨਾ ਕੋਈ ਫਿਰ ਜਿਹੜੇ ਸਤਜੁਗੀ ਜੀਵ ਵਾਲੇ ਸੁਭਾਅ ਨੇ ਉਹਨਾਂ ਨੂੰ ਪਰਮਾਤਮਾ ਬਾਰੇ ਸੋਝੀ ਹੁੰਦੀ ਆ ਪਰਮਾਤਮਾ ਦਾ ਨਾਮ ਜੋ ਜਪਦੇ ਨੇ ਗੁਰੂ ਦੇ ਸਨਮੁਖ ਰਹਿੰਦੇ ਨੇ ਫਿਰ ਉਹਨਾਂ ਨੂੰ ਆਦਰ ਮਿਲਦਾ ਉਹਨਾਂ ਦਾ ਜੀਵਨ ਸਫਲ ਹੁੰਦਾ ਉਹ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਨੂੰ ਦੇਖਦੇ ਹੀ ਨਹੀਂ ਉਹਨਾਂ ਨੂੰ ਹਰ ਇੱਕ ਦੇ ਵਿੱਚ ਪਰਮਾਤਮਾ ਹੀ ਨਜ਼ਰ ਆਉਂਦਾ ਅੰਦਰ ਬਾਹਰ ਹਰ ਇੱਕ ਜਗ੍ਹਾ ਤੇ ਉਹਨਾਂ ਨੂੰ ਪਰਮਾਤਮਾ ਹੀ ਦਿਸਦਾ ਹੈ ਹਰ ਹਰ ਲੇਵ ਲਈ ਹਰ ਨਾਮ ਸਖਾਈ ਹਰ ਦਰਗਹਿ ਪਾਵੇ ਮਾਨ ਜਿਉ ਸਤਜੁਗ ਸਭ ਸੰਤੋਖ ਸਰੀਰਾ ਪਗ ਚਾਰੇ ਧਰਮ ਧਿਆਨ ਜਿਉ ਚਾਰੇ ਪੈਰ ਪੂਰੇ ਸੀਗੇ ਧਰਮ ਦੇ ਤੇ ਜੀਵਾਂ ਨੇ ਪਰਮੇਸ਼ਰ ਦੇ ਵਿੱਚ ਲੇਵ ਲਈ ਹੋਈ ਸੀ ਪਰਮੇਸ਼ਰ ਦਾ ਨਾਮ ਹੀ ਉਹਨਾਂ ਦਾ ਸਾਥੀ ਸੀ ਇਸ ਕਰਕੇ ਉਹਨਾਂ ਨੂੰ ਦਰਗਾਹ ਦੇ ਵਿੱਚ ਵੀ ਆਦਰ ਮਿਲਦਾ ਸੀ ਤੇਤਾ ਜੁਗ ਆਇਆ ਅੰਤਰ ਜੋਰ ਪਾਇਆ ਜਤ ਸੰਜਮ ਕਰਮ ਕਮਾਏ ਜਿਉ ਪਗ ਚੌਥਾ ਖਿਸਿਆ ਤਰੇ ਪਗ ਟਿਕਿਆ ਮਨ ਹਿਰਦੈ ਕ્રોਧ ਜਲਾਏ ਜਿਉ ਫਿਰ ਵਕਤ ਆਇਆ ਕਿ ਧਰਮ ਦਾ ਇੱਕ ਪੈਰ ਅਲੋਪ ਹੋ ਗਿਆ ਬਹੁਤਾਂਤ ਵਿੱਚ ਜੀਵਾਂ ਦਾ ਜਿਹੜਾ ਸੁਭਾਅ ਹੈ ਉਹ ਤ੍ਰੇਤਾ ਵਾਲਾ ਬਣ ਗਿਆ। ਉਦੋਂ ਸੀਗਾ ਜਿੱਦਾਂ ਲੋਕਾਂ ਦਾ ਸੁਭਾਅ ਬਣ ਗਿਆ ਕਿ ਜੱਤ ਸੰਜਮ ਵਾਲੇ ਕਰਮ ਕਰਦੇ ਸੀ। ਜਿਹੜਾ ਪਰਮੇਸ਼ਰ ਦੇ ਵਿੱਚ ਧਿਆਨ ਸੀ ਉਹ ਵਾਲਾ ਪੱਗ ਖਿਸਕ ਗਿਆ। ਜੀਵਾਂ ਦੇ ਅੰਦਰ ਹਿਰਦੇ ਦੇ ਵਿੱਚ ਕ੍ਰੋਧ ਆਉਣਾ ਸ਼ੁਰੂ ਹੋ ਗਿਆ ਕਿਉਂਕਿ ਧਰਮ ਦਾ ਇੱਕ ਪੈਰ ਅਲੋਪ ਹੋ ਗਿਆ। ਤ੍ਰੇਤਾ ਆ ਗਿਆ। ਮਨ ਹਿਰਦੈ ਕ੍ਰੋਧ ਮਹਾ ਬਿਸਲੋਦ ਨਿਰਪਤਾ ਵੈ ਲੜ ਦੁੱਖ ਪਾਇਆ ਅੰਤਰ ਮਮਤਾ ਰੋਗ ਲਗਾਨਾ ਹਮੇ ਅਹੰਕਾਰ ਵਿਦਾਇਆ ਫਿਰ ਜੀਵਾਂ ਦੇ ਅੰਦਰ ਕ੍ਰੋਧ ਆਉਣਾ ਸ਼ੁਰੂ ਹੋ ਗਿਆ ਰਾਜੇ ਇੱਕ ਦੂਜੇ ਨੂੰ ਮਾਰਨ ਲੱਗੇ ਇੱਕ ਦੂਜੇ ਉੱਪਰ ਹਮਲੇ ਕਰਨ ਲੱਗੇ ਇੱਕ ਦੂਜੇ ਨੂੰ ਆਪਣਾ ਬਲ ਦਿਖਾਉਣ ਲੱਗੇ ਉਨ੍ਹਾਂ ਦੇ ਅੰਦਰ ਮਮਤਾ ਦਾ ਮੋਹ ਸ਼ੁਰੂ ਹੋ ਗਿਆ ਹੰਕਾਰ ਵੱਧ ਗਿਆ ਇਸ ਤਰ੍ਹਾਂ ਦੇ ਮਾੜੇ ਔਗਣ ਆਉਣੇ ਸ਼ੁਰੂ ਹੋ ਗਏ ਜੀਵਾਂ 'ਚ ਹਰ ਹਰ ਕਿਰਪਾ ਤਾਰੀ ਮੇਰਿਆ ਠਾਕੁਰ ਬਿਖ ਗੁਰਮਤ ਹਰ ਨਾਮ ਲਹਿ ਜਾਏ ਜਿਉ ਫਿਰ ਕਹਿੰਦੇ ਕੀ ਹੋਇਆ ਵੀ ਉਸ ਯੁੱਗ ਦੇ ਵਿੱਚ ਵੀ ਇਸ ਤਰ੍ਹਾਂ ਸੀ ਪਰਮਾਤਮਾ ਨੇ ਕਿਰਪਾ ਰੱਖੀ ਹੋਈ ਸੀ ਜਿਹੜੇ ਜੀਵ ਗੁਰੂ ਦੀ ਮੱਤ ਤੇ ਚੱਲ ਕੇ ਉਹਦਾ ਨਾਮ ਜਪਦੇ ਸੀਗੇ ਉਹਨਾਂ ਦੀ ਜਿਹੜੀ ਕਰੋਧ ਦੀ ਹੈਗੀ ਹੈ ਜ਼ਹਿਰ ਉਹ ਖਤਮ ਹੋ ਜਾਂਦੀ ਸੀਗੀ ਪਰ ਬਹੁਤਾਤ ਵਿੱਚ ਜੀਵ ਉਸ ਤਰ੍ਹਾਂ ਦੇ ਨਹੀਂ ਸੀ ਰਹੇ ਜਿਵੇਂ ਦੇ ਸਤਜਗ ਵਿੱਚ ਸੀਗੇ ਅੰਤਰ ਮਮਤਾ ਰੋਗ ਲਗਾਨਾ ਹਉਮੈ ਅਹੰਕਾਰ ਵਿਦਾਇਆ ਹਰ ਹਰ ਕਿਰਪਾ ਤਾਰੀ ਮੇਰੇ ਠਾਕੁਰ ਬਿਖ ਗੁਰਮਤ ਹਰ ਨਾਮ ਲਹਿ ਜਾਏ ਜਿਉ ਤੇਤਾ ਜੁਗ ਆਇਆ ਅੰਤਰ ਜੋਰ ਪਾਇਆ ਜਤ ਸੰਜਮ ਕਰਮ ਕਮਾਏ ਜਿਉ ਫਿਰ ਤੇਤੇ ਦੇ ਵਿੱਚ ਇਸ ਤਰ੍ਹਾਂ ਜਤ ਤੇ ਸੰਜਮ ਦੇ ਕਰਮ ਹੋਣ ਲੱਗੇ ਨਾਮ ਉਸ ਧਰਨੀ ਜਦ ਹੁੰਦਾ ਸੀ ਜਿਵੇਂ ਸਤਜੋਗ ਵਿੱਚ ਲੋਕਿੰ ਜਪਦੇ ਸੀ ਜੁਗ ਦੁਆਪਰ ਆਇਆ ਪਰਮ ਪਰਮਾਇਆ ਹਰ ਗੋਪੀ ਕਾਨ ਉਪਾਏ ਜਿਓ ਤਪ ਤਾਪਨ ਤਾਪੈ ਜਗ ਪੁਨ ਅਰੰਬੇ ਅਤ ਕਿਰਿਆ ਕਰਮ ਕਮਾਏ ਜਿਓ ਫੇਤੀਜੇ ਨੰਬਰ ਤੇ ਦੁਆਪਰ ਵਾਲੇ ਸੁਹਾਵੇ ਲੋਕੀ ਆ ਗਏ ਜੀਵ ਮਾਇਆ ਦੇ ਮੋਹ ਦੇ ਵਿੱਚ ਪਰਿਵਾਰਾਂ ਦੇ ਮੋਹ ਦੇ ਵਿੱਚ ਗਲਤਾਨ ਹੋਣ ਲੱਗ ਗਏ ਫਿਰ ਜਿੱਦਾਂ ਧੂਣੀਆਂ ਤਪਾਉਣ ਦਾ ਜਗ ਪੁੰਨ ਕਰਨ ਦਾ ਇਸ ਤਰ੍ਹਾਂ ਦੇ ਤਪ ਕਰਨ ਦੇ ਕਰਮ ਕਾਂਡ ਸ਼ੁਰੂ ਹੋ ਗਏ ਪਰਮੇਸ਼ਰ ਦਾ ਜਿਹੜਾ ਨਾਮ ਪਹਿਲਾਂ ਸਤਜੁਗ ਵਿੱਚ ਲਿਆ ਜਾ ਰਿਹਾ ਸੀ ਉਹ ਹੁਣ ਨਹੀਂ ਰਿਹਾ ਕਿਰਿਆ ਕਰਮ ਕਮਾਇਆ ਪਗ ਦੋਏ ਖਿਸਕਾਇਆ ਦੋਏ ਪਗ ਟਿਕੇ ਟਿਕਾਏ ਜਿਓ ਮਹਾ ਜੁੱਧ ਜੋਦ ਬਹੁ ਕੀਨੇ ਵਿੱਚ ਹੌਮੈ ਪਚੇ ਪਚਾਏ ਜਿਉ ਇਸ ਤਰ੍ਹਾਂ ਫਿਰ ਕਹਿੰਦੇ ਦੁਆਪਰ ਦੇ ਸੁਭਾਅ ਵਾਲੇ ਲੋਕ ਬਹੁਤਾਤ ਵਿੱਚ ਸੀਗੇ ਇਸ ਕਰਕੇ ਉਸ ਯੁੱਗ ਦਾ ਨਾਂ ਦੁਆਪਰ ਪੈ ਗਿਆ ਜਿਹੜੇ ਸੀਗੇ ਜੋਦੇ ਪੈਦਾ ਹੋਏ ਉਸ ਯੁੱਗ ਦੇ ਵਿੱਚ ਬੜੇ ਜੁੱਧ ਹੋਏ ਕਿਉਂਕਿ ਹੌਮੈ ਦੇ ਵਿੱਚ ਜੀਵ ਜੁੱਧ ਕਰਦੇ ਨੇ ਇੱਕ ਦੂਜੇ ਨੂੰ ਆਪਣੀ ਤਾਕਤ ਦਿਖਾਉਣਾ ਚਾਹੁੰਦਾ ਇਸ ਯੁੱਗ ਦੇ ਵਿੱਚ ਕਹਿੰਦੇ ਧਰਮ ਦੇ ਦੋ ਪੈਰ ਰਹਿ ਗਏ ਸਤਜੁਗ ਵਿੱਚ ਚਾਰੇ ਪੈਰ ਪੂਰੇ ਸੀ ਤ੍ਰੇਤਾ ਦੇ ਵਿੱਚ ਇੱਕ ਚਲੇ ਗਿਆ ਤਿੰਨ ਰਹਿ ਗਏ ਤੇ ਫਿਰ ਦੁਆਪਰ ਦੇ ਵਿੱਚ ਦੋ ਹੀ ਰਹਿ ਗਏ ਜਿਵੇਂ ਜਿਵੇਂ ਧਰਮ ਦੇ ਪੈਰ ਖਿਸਕੀ ਜਾਂਦੇ ਨੇ ਜੀਵਾਂ ਦੇ ਸੁਭਾਅ ਔਗਣਾਂ ਵਾਲੇ ਬਣ ਜਾਂਦੇ ਨੇ ਦੀਨ ਦਿਆਲ ਗੁਰ ਸਾਧ ਮਿਲਾਇਆ ਮਿਲ ਸਤਗੁਰ ਮਲ ਲਹਿ ਜਾਏ ਜੀਓ ਜੋਗ ਦੁਆਪਰ ਆਇਆ ਪਰਮ ਪਰਮਾਇਆ ਹਰ ਗੋਪੀ ਕਾਨ ਉਪਾਏ ਜਿਉ ਫਿਰ ਕਹਿੰਦੇ ਇਸ ਤਰ੍ਹਾਂ ਪਰਮੇਸ਼ਰ ਨੇ ਉਸ ਜਗ ਦੇ ਵਿੱਚ ਵੀ ਸਾਧ ਸਾਧ ਪੈਦਾ ਕੀਤੇ ਹਰ ਯੁਗ ਯੁਗ ਭਗਤ ਉਪਾਇਆ ਹਰ ਇੱਕ ਯੁਗ ਦੇ ਵਿੱਚ ਭਗਤੀ ਕਰਨ ਵਾਲੇ ਵੀ ਹੋਏ ਨੇ ਹਰ ਇੱਕ ਯੁਗ ਵਿੱਚ ਹੋਏ ਨੇ ਫਿਰ ਇਸ ਤਰ੍ਹਾਂ ਹੀ ਕਹਿੰਦੇ ਵੀ ਬਹੁਤ ਬਹੁਤਾਤ ਵਿੱਚ ਜੀਵ ਦੁਆਪਰ ਦੇ ਵਿੱਚ ਵੀ ਦੁਆਪਰੀ ਸੁਭਾਅ ਵਾਲੇ ਹੋਗੇ ਸੀ ਪਰ ਫਿਰ ਵੀ ਕਹਿੰਦੇ ਜਿਹੜੇ ਗੁਰੂ ਦੀ ਸੰਗਤ ਵਿੱਚ ਆਉਂਦੇ ਸੀਗੇ ਵਾਹਿਗੁਰੂ ਦਾ ਨਾਮ ਜਪਦੇ ਸੀ ਪਰਮੇਸ਼ਰ ਦਾ ਸਤਗੁਰ ਦੀ ਸੰਗਤ ਵਿੱਚ ਆਇਆ ਉਹਨਾਂ ਦੇ ਮਨ ਦੀ ਮੈਲ ਲੈਂਦੀ ਸੀਗੀ ਕਹਿੰਦੇ ਚਾਹੇ ਬਹੁਤਾਂ ਦੇ ਵਿੱਚ ਜੀਵ ਦੁਆਪਰੀ ਸੁਭਾਅ ਦੇ ਸੀਗੇ ਪਰ ਫਿਰ ਵੀ ਵਿਰਲੇ ਸੀ ਜੋ ਸਤਜੁਗੀ ਸੁਭਾਅ ਦੇ ਹੈ ਸੀ ਵਾਹਿਗੁਰੂ ਜੀ ਹਵਾ ਹੀ ਗਰੂ ਦੀ ਕਲਯੁਗ ਹਰ ਕੀਆ ਪਗ ਤਰੇ ਖਿਸਕੀਆ ਪਗ ਚੌਥਾ ਟਿਕਾ ਟਕਾਏ ਜਿਓ ਗੁਰ ਸ਼ਬਦ ਕਮਾਇਆ ਔਖਦ ਹਰ ਪਾਇਆ ਹਰ ਕੀਰਤ ਹਰ ਸਾਤ ਪਾਏ ਜਿਓ ਫਿਰ ਕਹਿੰਦੇ ਚੌਥਾ ਕਲਯੁਗ ਆ ਗਿਆ ਜੋ ਅੱਜ ਚੱਲ ਰਿਹਾ ਹੈ ਇਹ ਸੁਭਾਅ ਹੈ ਜੀਵਾਂ ਦਾ ਯੀ ਦੇ ਵਿੱਚ ਧਰਮ ਦੇ ਕਹਿੰਦੇ ਤਿੰਨੇ ਹੀ ਪੈਰ ਉੱਡ ਗਏ ਇੱਕ ਪੈਰ ਰਹਿ ਗਿਆ ਸਿਰਫ ਇੱਕ ਪੈਰ ਤੇ ਧਰਮ ਖੜਾ ਹੈ ਕਹਿੰਦੇ ਪਰ ਜਿਨੇ ਗੁਰੂ ਦੇ ਸਨਮੁਖ ਹੋ ਕੇ ਸਬਦ ਦੀ ਕਮਾਈ ਕੀਤੀ ਆ ਹਰੀ ਦੇ ਨਾਮ ਦੀ ਦਵਾਈ ਲਈਆ ਹਰੀ ਦੀ ਕੀਰਤੀ ਕੀਤੀ ਆ ਉਹਨਾਂ ਦੇ ਮਨ ਨੂੰ ਕਲਯੁਗ ਵਿੱਚ ਵੀ ਸ਼ਾਂਤੀ ਮਿਲਦੀ ਆ ਕਲਯੁਗ ਸਵਾ ਦੇ ਵਿੱਚ ਵੀ ਉਹਨਾਂ ਨੂੰ ਸ਼ਾਂਤੀ ਮਿਲਦੀ ਆ ਹਰ ਕੀਰਤ ਰੁੱਤ ਆਈ ਹਰ ਨਾਮ ਵਡਾਈ ਹਰ ਹਰ ਨਾਮ ਖੇਤ ਜਮਾਇਆ ਕਲਯੁਗ ਬੀਜ ਬੀਜੇ ਬਿਨ ਨਾ ਵੈ ਸਭ ਲਾਹ ਮੂਲ ਗਵਾਇਆ ਫਿਰ ਕਹਿੰਦੇ ਕਲਯੁਗ ਵਿੱਚ ਵੀ ਪਰਮੇਸ਼ਰ ਦੇ ਨਾਮ ਦੇ ਬੀਜਣ ਵਾਲੀ ਰੁੱਤ ਹੈ ਜਿਹੜੇ ਜੀਵ ਕਹਿੰਦੇ ਪਰਮੇਸ਼ਰ ਦਾ ਨਾਮ ਬੀਜਦੇ ਨੇ ਉਹ ਕਹਿੰਦੇ ਲਾਹਾ ਲੈ ਲੈਂਦੇ ਨੇ ਜਿਹੜੇ ਕਹਿੰਦੇ ਉਹਦੇ ਪਰਮੇਸ਼ਰ ਦੇ ਨਾਮ ਨੂੰ ਜਪਦੇ ਨਹੀਂਗੇ ਉਹ ਆਪਣਾ ਮੂਲ ਵੀ ਗਵਾ ਕੇ ਚਲੇ ਜਾਂਦੇ ਨੇ ਉਹ ਜਿਹੜਾ ਪਹਿਲਾਂ ਵੀ ਜਿਹੜੇ ਕੋਈ ਚੰਗੇ ਥੋੜੇ ਮੋਟੇ ਸੰਸਕਾਰ ਬਣੇ ਨੇ ਬਿਨੇ ਨਾਮ ਤੋਂ ਬਿਨਾ ਉਹ ਵੀ ਗਵਾਹ ਹੋ ਜਾਂਦੇ ਨੇ ਜਨ ਨਾਨਕ ਗੁਰਪੂਰਾ ਪਾਇਆ ਮਨ ਹਿਰਦੈ ਨਾਮ ਲਖਾਏ ਜਿਉ ਕਾਲ ਯੁਗ ਹਰ ਕੀਆ ਪਗ ਤਰੇ ਖਿਸਕੀਆ ਪਗ ਚੌਥਾ ਟਿਕਾ ਟਕਾਏ ਜਿਓ ਕਹਿੰਦੇ ਕਾਲ ਯੁਗ ਵਿੱਚ ਧਰਮ ਦਾ ਸਿਰਫ ਇੱਕ ਪੈਰ ਰਹਿ ਗਿਆ ਪਰ ਨਾਨਕ ਜੀ ਕਹਿੰਦੇ ਨੇ ਜਿਸ ਜੀਵ ਨੇ ਪੂਰੇ ਗੁਰੂ ਦਾ ਮਲਾਪ ਪਾ ਲਿਆ ਆਪਣੇ ਹਿਰਦੇ ਵਿੱਚ ਗੁਰੂ ਨੇ ਉਹਨਾਂ ਦੇ ਨਾਮ ਪੱਕਾ ਕਰਵਾ ਦਿੱਤਾ ਤਾਂ ਉਹਨਾਂ ਨੇ ਪਰਮੇਸ਼ਰ ਦਾ ਦੀਦਾਰ ਕਰ ਲਿਆ ਕਾਲ ਯੁਗ ਵਿੱਚ ਕਾਲ ਯੁਗ ਦੇ ਸੁਭਾਅ ਵਿੱਚ ਵੀ ਜੇ ਉਹਨਾਂ ਨੇ ਨਾਮ ਜਪ ਲਿਆ ਆਸਾ ਮਹੱਲਾ ਚੌਥਾ ਹਰ ਕੀਰਤ ਮਨ ਪਾਈ ਪਰਮ ਗਤ ਪਾਈ ਹਰ ਮਨ ਤਨ ਮੀਠ ਲਗਾਨ ਜਿਉ ਹਰ ਹਰ ਰਸ ਪਾਇਆ ਗੁਰਮਤਿ ਹਰ ਧਿਆਇਆ ਤੁਰ ਮਸਤਕ ਬਾਗ ਪੁਰਾਨ ਜਿਉ ਕਹਿੰਦੇ ਜਿਸ ਜੀਵ ਨੇ ਹਰੀ ਦੀ ਕੀਰਤੀ ਕੀਤੀ ਜਿਦੇ ਕਹਿੰਦੇ ਹਰੀ ਮਨ ਨੂੰ ਮਿੱਠਾ ਲੱਗ ਗਿਆ ਹਰੀ ਦਾ ਨਾਮ ਮਿੱਠਾ ਲੱਗ ਗਿਆ ਉਹਨੇ ਉਹਦਾ ਨਾਮ ਜਪ ਕੇ ਪਰਮ ਗਤੀ ਪਾ ਲਈਆ ਉਹਨੇ ਹਰੀ ਦਾ ਨਾਮ ਰਸ ਪਾ ਲਿਆ ਗੁਰੂ ਦੀ ਮੱਤ ਤੇ ਚੱਲ ਕੇ ਹਰੀ ਦਾ ਨਾਮ ਧਿਆਇਆ ਉਹਦੇ ਕਹਿੰਦੇ ਪੁਰਾਣੇ ਪੂਰਵਲੇ ਕਰਮ ਕਹਿੰਦੇ ਸੀ ਜਿਹੜੇ ਅੰਕਰ ਫੁੱਟ ਪੈ ਕਹਿੰਦੇ ਉਹਦੇ ਮਸਤਕ ਦੇ ਭਾਗ ਜਾਗ ਪੈ ਜਿਨੇ ਉਹਦਾ ਨਾਮ ਜਪ ਲਿਆ ਤੋਰ ਮਸਤਕ ਭਾਗ ਹਰ ਨਾਮ ਸੁਹਾਗ ਹਰ ਨਾਮ ਮੈਂ ਹਰ ਗੁਣ ਗਾਇਆ ਮਸਤਕ ਮਣੀ ਪ੍ਰੀਤ ਬਹੁ ਪ੍ਰਗਟੀ ਹਰ ਨਾਮ ਮੈਂ ਹਰ ਸੋਹਾਇਆ ਕਹਿੰਦੇ ਜਿਨ੍ਹਾਂ ਦੇ ਪੂਰਬਲੇ ਚੰਗੇ ਭਾਗ ਜਾਗ ਪਏ ਉਹਨਾਂ ਨੇ ਕਹਿੰਦੇ ਪਰਮੇਸ਼ਰ ਜੋ ਸਦਾ ਦਾ ਸੁਹਾਗ ਬਣ ਜਾਂਦਾ ਹੈ ਉਦੇ ਗੁਣ ਗਾਏ ਉਹਦਾ ਨਾਮ ਜਪਿਆ ਉਹਨਾਂ ਦੇ ਮੱਥੇ ਤੇ ਕਹਿੰਦੇ ਜਿਸ ਤਰ੍ਹਾਂ ਇੱਕ ਉਹਦੇ ਨਾਮ ਦੀ ਮੋਹਰ ਛਾਪੂਗੀ ਕਹਿੰਦੀ ਜਿਸ ਤਰ੍ਹਾਂ ਕਹਿੰਦੇ ਕੋਈ ਮਣੀ ਹੁੰਦੀ ਆ ਨਾ ਸੁੰਦਰ ਚਮਕਦੀ ਆ ਇਸ ਤਰ੍ਹਾਂ ਪਰਮੇਸ਼ਰ ਦਾ ਨਾਮ ਉਹਨਾਂ ਦੇ ਮੱਥੇ ਤੇ ਸੁਹਾਣਾ ਬਣ ਗਿਆ ਜਿਸ ਤਰ੍ਹਾਂ ਜਿਹੜਾ ਨਾਮ ਜਪਦਾ ਫਿਰ ਉਹਦੇ ਕਹਿੰਦੇ ਨਾ ਨਾ ਕਿ ਮਤਲਬ ਚਿਹਰੇ ਤੇ ਨੂਰ ਆ ਜਾਂਦਾ ਜੋਤੀ ਜੋਤ ਮਿਲੀ ਪ੍ਰਭ ਪਾਇਆ ਮਿਲ ਸਤਗੁਰ ਮਨੁਆ ਮਾਨ ਜਿਉ ਹਰ ਕੀਰਤ ਮਨ ਪਾਈ ਪਰਮ ਗਤ ਪਾਈ ਹਰ ਮਨ ਤਨ ਮੀਠ ਲਗਾਨ ਜਿਉ ਫਿਰ ਕਹਿੰਦੇ ਜਿਸ ਜੀਵ ਨੂੰ ਪਰਮਾਤਮਾ ਦੀ ਕੀਰਤੀ ਕਰਨੀ ਚੰਗੀ ਲੱਗੀ ਪਰਮਾਤਮਾ ਦਾ ਨਾਮ ਉਹਦੇ ਹਿਰਦੇ ਵਿੱਚ ਮਿੱਠਾ ਲੱਗਿਆ ਉਹਨੇ ਸਭ ਤੋਂ ਉੱਚੀ ਆਤਮਿਕ ਅਵਸਥਾ ਪਾ ਲਈ ਉਹਦੀ ਜਿਹੜੀ ਜੋਤੀ ਆ ਉਹ ਪਰਮੇਸ਼ਰ ਦੀ ਜੋਤ ਵਿੱਚ ਮਿਲ ਗਈ ਉਹਦਾ ਮਨ ਪਰਮੇਸ਼ਰ ਵਿੱਚ ਟਿਕ ਗਿਆ ਉਹਦਾ ਮਨ ਹੁਣ ਚੰਚਲ ਨਹੀਂ ਰਿਹਾ ਮਨ ਮੰਨ ਗਿਆ ਪਰਮੇਸ਼ਰ ਦਾ ਨਾਮ ਜਪਣ ਲਈ ਹਰ ਹਰ ਜਸ ਗਾਇਆ ਪਰਮ ਪਦ ਪਾਇਆ ਤੇ ਊਤਮ ਜਨ ਪ੍ਰਦਾਨ ਜਿਓ ਨਹ ਹਮ ਚਰਨ ਸਰੇ ਵੋ ਖਿਨ ਖਿਨ ਪਗ ਤੋ ਵੋ ਜਿਨ ਹਰ ਮੀਠ ਲਗਾਨ ਜਿਓ ਜਿਨਾਂ ਨੇ ਕਹਿੰਦੇ ਉਸ ਪਰਮੇਸ਼ਰ ਦਾ ਜਸ ਗਾਇਆ ਉਹਨਾਂ ਨੇ ਬੜੀ ਉੱਚੀ ਆਤਮਿਕ ਅਵਸਥਾ ਪਾ ਲਈ ਉਹ ਕਹਿੰਦੇ ਹਮੇਸ਼ਾ ਹੀ ਬੜੀ ਸੋਭਾ ਵਾਲੇ ਹੁੰਦੇ ਨੇ ਪ੍ਰਧਾਨ ਗਿਣੇ ਜਾਂਦੇ ਨੇ ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਮਿੱਠਾ ਲੱਗਦਾ ਕਹਿੰਦੇ ਅਸੀਂ ਉਹਨਾਂ ਦੇ ਚਰਨਾਂ ਦੀ ਕਹਿੰਦੇ ਚਰਨਾਂ ਨੂੰ ਧੋਈਏ ਉਹਨਾਂ ਦੀ ਸੇਵਾ ਕਰੀਏ ਕਹਿੰਦੇ ਅਸੀਂ ਉਹਨਾਂ ਨੂੰ ਬੜਾ ਆਦਰ ਦੇਈਏ ਜਿਨ੍ਹਾਂ ਨੂੰ ਕਹਿੰਦੇ ਹਿਰਦੇ ਵਿੱਚ ਪਰਮੇਸ਼ਰ ਮਿੱਠਾ ਲੱਗਦਾ ਉਹਦਾ ਨਾਮ ਮਿੱਠਾ ਲੱਗਦਾ ਹਰ ਮਿੱਠਾ ਲਾਇਆ ਪਰਮ ਸੁਖ ਪਾਇਆ ਮੁਖ ਭਾਗਾ ਰਤੀ ਚਾਰੇ ਗੁਰਮਤ ਹਰ ਗਾਇਆ ਹਰ ਹਾਰ ਉਰ ਪਾਇਆ ਹਰ ਨਾਮ ਕੰਠ ਤਾਰੇ ਜਿਨ੍ਹਾਂ ਦੇ ਕਹਿੰਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਮਿੱਠਾ ਲੱਗਿਆ ਉਹ ਬਹੁਤ ਆਨੰਦ ਪਾਉਂਦੇ ਨੇ ਕਹਿੰਦੇ ਉਹਨਾਂ ਦਾ ਮੁੱਖ ਖਿੜਿਆ ਰਹਿੰਦਾ ਕਹਿੰਦੇ ਜਿਨ੍ਹਾਂ ਨੇ ਗੁਰੂ ਦੀ ਮੱਤ ਤੇ ਚੱਲ ਕੇ ਪਰਮੇਸ਼ਰ ਦੇ ਗੁਣ ਗਾਏ ਗੁਣਾ ਦਾ ਹਾਰ ਪਰੋ ਕੇ ਗਲ ਚ ਪਾ ਲਿਆ ਪਰਮੇਸ਼ਰ ਦਾ ਨਾਮ ਕਹਿੰਦੇ ਆਪਣੇ ਹਿਰਦੇ ਵਿੱਚ ਵਸਾ ਲਿਆ ਉਹ ਬੜੇ ਪਿਆਰੇ ਨੇ ਸਭ ਇੱਕ ਦ੍ਰਿਸ਼ਟ ਸਮਤ ਕਰ ਦੇਖੈ ਸਭ ਆਤਮ ਰਾਮ ਪਛਾਨ ਜਿਓ ਹਰ ਹਰ ਜਸ ਗਾਇਆ ਪਰਮ ਪਦ ਪਾਇਆ ਤੇ ਊਤਮ ਜਨ ਪਰਦਾਨ ਜਿਓ ਫਿਰ ਜਿਹੜੇ ਕਹਿੰਦੇ ਹਰੀ ਦਾ ਜਸ ਗਾਉਂਦੇ ਨੇ ਬੜੀ ਉੱਚੀ ਆਤਮਿਕ ਅਵਸਥਾ ਪਾ ਲੈਂਦੇ ਨੇ ਜਿਹੜੇ ਹਮੇਸ਼ਾ ਸੋਭਾ ਖੱਟਦੇ ਨੇ ਉਹ ਕਹਿੰਦੇ ਸਾਰਿਆਂ ਨੂੰ ਇੱਕ ਦ੍ਰਿਸ਼ਟੀ ਨਾਲ ਦੇਖਦੇ ਨੇ ਉਨਨੁ ਸਾਰਿਆਂ ਦੇ ਵਿੱਚ ਪਰਮੇਸ਼ਰ ਵਿਆਪਕ ਦਿਸਦਾ ਹੈ ਸਤ ਸੰਗਤ ਮਨ ਪਾਈ ਹਰ ਰਸਨ ਰਸਾਈ ਵਿੱਚ ਸੰਗਤ ਹਰ ਰਸ ਹੋਏ ਜੀਓ ਹਰ ਹਰ ਆਰਾਧਿਆ ਗੁਰ ਸ਼ਬਦ ਵਿਗਾਸਿਆ ਬੀਜਾ ਅਵਰ ਨ ਕੋਏ ਜੀਓ ਕਹਿੰਦੇ ਜਿਹੜੇ ਜੀਵ ਉਸ ਪਰਮੇਸ਼ਰ ਦਾ ਨਾਮ ਜਪਦੇ ਨੇ ਕਹਿੰਦੇ ਉਹਨਾਂ ਨੂੰ ਸਤ ਸੰਗਤ ਕਰਨੀ ਬੜੀ ਚੰਗੀ ਲੱਗਦੀ ਆ ਕਿਉਂਕਿ ਸਤ ਸੰਗਤ ਦੇ ਵਿੱਚ ਹਮੇਸ਼ਾ ਪਰਮੇਸ਼ਰ ਦੀ ਗੱਲ ਹੁੰਦੀ ਆ ਉਹਦੇ ਨਾਮ ਦੀ ਗੱਲ ਹੁੰਦੀ ਆ ਕਹਿੰਦੇ ਫਿਰ ਉਹ ਪਰਮੇਸ਼ਰ ਦਾ ਨਾਮ ਜਪਦੇ ਨੇ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਉਹਨਾਂ ਦਾ ਅੰਦਰ ਲ ਕਮਲ ਫੁੱਲ ਖਿੜ ਜਾਂਦਾ ਉਹਨਾਂ ਨੂੰ ਪਰਮੇਸ਼ਰ ਤੋਂ ਬਿਨਾਂ ਦੂਜਾ ਕੋਈ ਦਿਸਦਾ ਹੀ ਨਹੀਂ ਅਵਰ ਨ ਕੋਏ ਹਰ ਅਮਰਤ ਸੋਏ ਜਿਨ ਪੀਆ ਸੋ ਵਿਦ ਜਾਣੈ ਤਨ ਤਨ ਗੁਰੂ ਪੂਰਾ ਪ੍ਰਭ ਪਾਇਆ ਲਗ ਸੰਗਤ ਨਾਮ ਪਛਾਣੈ ਜਿਹੜੇ ਫਿਰ ਕਹਿੰਦੇ ਗੁਰੂ ਦੇ ਲੜ ਲੱਗੇ ਪਰਮੇਸ਼ਰ ਦੇ ਨਾਲ ਜਾਣ ਪਛਾਣ ਪਾ ਲੈਂਦੇ ਨੇ ਸੰਗਤ ਦੇ ਵਿੱਚ ਪਰਮੇਸ਼ਰ ਦਾ ਨਾਮ ਜਪਦੇ ਨੇ ਉਹਨਾਂ ਨੂੰ ਪਰਮੇਸ਼ਰ ਦੇ ਨਾਮ ਤੋਂ ਬਿਨਾ ਹੋਰ ਕੁਝ ਚੰਗਾ ਨਹੀਂ ਲੱਗਦਾ ਉਹਨਾਂ ਨੂੰ ਪਰਮੇਸ਼ਰ ਦਾ ਅੰਮ੍ਰਿਤ ਨੂਪੀ ਨਾਮ ਹੀ ਚੰਗਾ ਲੱਗਦਾ ਪਰ ਉਹ ਕਹਿੰਦੇ ਜਿਹੜੇ ਇਸ ਅੰਮ੍ਰਿਤ ਰਸ ਨੂੰ ਚੱਖਦੇ ਨੇ ਉਹਦਾ ਉਹਦਾ ਸਵਾਦ ਕਿਵੇਂ ਦਾ ਹੁੰਦਾ ਤੇ ਇਹ ਸਵਾਦ ਦੀ ਵਿਧੀ ਕਿਵੇਂ ਬਣਦੀ ਆ ਉਹੀ ਜਾਣਦੇ ਨੇ ਜਿਨ੍ਹਾਂ ਨਾਲ ਇਹ ਵਾਪਰਦਾ ਧਨ ਧਨ ਗੁਰੂ ਪੂਰਾ ਪ੍ਰਭ ਪਾਇਆ ਲਗ ਸੰਗਤ ਨਾਮ ਪਛਾਣੈ ਨਾਮੋ ਸੇਵ ਨਾਮੋ ਆਰਾਧਾ ਬਿਨ ਨਾਮੈ ਅਵਰ ਨ ਕੋਏ ਜੀਓ ਕਹਿੰਦੇ ਉਹ ਧੰਨੇ ਜਿਨ੍ਹਾਂ ਨੇ ਗੁਰੂ ਪਾ ਲਿਆ ਗੁਰੂ ਧੰਨਾ ਕਹਿੰਦੇ ਜਿਨ੍ਹਾਂ ਨੇ ਜਿਨੇ ਪਰਮੇਸ਼ਰ ਨਾਲ ਮਿਲਾਪ ਕਰਾ ਦਿੱਤਾ ਸੰਗਤ ਦੇ ਵਿੱਚ ਰਹਿ ਕੇ ਜੀਵਦਾ ਨਾਮ ਦੇ ਨਾਲ ਪਿਆਰ ਪੈ ਗਿਆ ਫਿਰ ਨਾਮ ਨਾਮ ਹੀ ਜਪਦਾ ਪਰਮੇਸ਼ਰ ਦੀ ਸੇਵਾ ਭਗਤੀ ਕਰਦਾ ਨਾਮ ਤੋਂ ਬਿਨਾ ਹੋਰ ਦੁਜਾ ਉਹਨੂੰ ਕੋਈ ਕੰਮ ਨਹੀਂ ਰਹਿ ਜਾਂਦਾ ਸਤ ਸੰਗਤ ਮਨ ਭਾਈ ਹਰ ਰਸਨ ਰਸਾਈ ਵਿੱਚ ਸੰਗਤ ਹਰ ਰਸ ਹੋਏ ਜੀਓ ਹਰ ਦਿਆ ਪ੍ਰਭ ਤਾਰੋ ਪਾਖਣ ਹਮ ਤਾਰੋ ਕਢ ਲੇ ਵੋ ਸਬਦ ਸੁਵਾਏ ਜਿਉ ਕਹਿੰਦੇ ਜਿਹੜੇ ਜੀਵ ਸਤ ਸੰਗਤ ਦੇ ਵਿੱਚ ਜੁੜਦੇ ਨੇ ਸਤ ਸੰਗਤ ਦੇ ਵਿੱਚ ਕਿਉਂਕਿ ਨਾਮ ਰਸ ਦੀ ਗੱਲ ਹੁੰਦੀ ਆ ਫਿਰ ਉਹਨਾਂ ਨੂੰ ਵੀ ਨਾਮ ਬੜਾ ਪਿਆਰਾ ਲੱਗਣ ਲੱਗ ਜਾਂਦਾ ਕਿਉਂਕਿ ਜਿੱਥੇ ਜਿਵੇਂ ਦੀ ਗੱਲ ਹੁੰਦੀ ਆ ਸੰਗਤ ਹੁੰਦੀ ਆ ਉਸ ਤਰ੍ਹਾਂ ਦਾ ਜੀਵ ਦਾ ਸੁਭਾਅ ਬਣਦਾ ਜਾਂਦਾ ਕਹਿੰਦੇ हे ਪਰਮੇਸ਼ਰ ਜੀ ਦਇਆ ਕਰਕੇ ਸਾਨੂੰ ਕਠੋਰ ਚਿੱਤਾਂ ਨੂੰ ਵੀ ਕਹਿੰਦੇ ਤਾਰ ਲਓ ਅਪਦੇਸ਼ ਸ਼ਬਦ ਦੇ ਨਾਲ ਪਿਆਰ ਸਾਡਾ ਬਣਾ ਦਿਓ ਅਸੀਂ ਜਾਪ ਕਰੀਏ ਤੇ ਅਸੀਂ ਵੀ ਇਸ ਭਵਜਲ ਤੋਂ ਤਰ ਜਾਈਏ ਮੋਹੋਤੀ ਕੜ ਫਾਥੇ ਨਿਕਰਤ ਹਮ ਜਾਤੇ ਹਰ ਬਹਾਂ ਪ੍ਰਭੂ ਪਕਰਾਈ ਜਿਓ ਪ੍ਰਭ ਬਹਾਂ ਪਕਰਾਈ ਉਤਮ ਮਤ ਪਾਈ ਗੁਰ ਚਰਣੀ ਜਨ ਲਾਗਾ ਕਹਿੰਦੇ ਹੈ ਪਰਮੇਸ਼ਰ ਜੀ ਇਸ ਸੰਸਾਰ ਸਾਗਰ ਦੇ ਵਿੱਚ ਮੋਹ ਦਾ ਚਿੱਕੜ ਬੜਾ ਭਾਰਾ ਹੈ ਅਸੀਂ ਵਿੱਚ ਡੁੱਬਦੇ ਜਾਂਨੇ ਆ ਤੁਸੀਂ ਕਿਰਪਾ ਕਰਕੇ ਸਹਾਰਾ ਦੋ ਆਪਣੀ ਬਾਹ ਦਾ ਜਦੋਂ ਕਹਿੰਦੇ ਫਿਰ ਪਰਮੇਸ਼ਰ ਨੇ ਗੁਰੂ ਦੇ ਰਾਹੀ ਆਪਣੀ ਬਾਹ ਦਾ ਸਹਾਰਾ ਦਿੱਤਾ ਤਾਂ ਜੀਵ ਨੂੰ ਉੱਤਮ ਮਤ ਹੋਦੀ ਹੋ ਗਈ ਉਹ ਸੰਗਤ ਵਿੱਚ ਜੁੜਿਆ ਨਾਮ ਜਪਿਆ ਉਹਦੀ ਮਤ ਉੱਤਮ ਹੋ ਗਈ ਜਦੋਂ ਗੁਰੂ ਦੀ ਸ਼ਰਣੀ ਪੈ ਗਿਆ ਹਰ ਹਰ ਨਾਮ ਜਪਿਆ ਆਰਾਧਿਆ ਮੁਖ ਮਸਤਕ ਭਾਗ ਸੁਭਾਗਾ ਜਨ ਨਾਨਕ ਹਰ ਕਿਰਪਾ ਤਾਰੀ ਮਨ ਹਰ ਹਰ ਮੀਠਾ ਲਾਏ ਜਿਉ ਕਹਿੰਦੇ ਜਦੋਂ ਜੀਵ ਨੇ ਪਰਮੇਸ਼ਰ ਦਾ ਨਾਮ ਜਪਿਆ ਉਹਦੇ ਕਹਿੰਦੇ ਮਸਤਕ ਦੇ ਭਾਗ ਜਾਗ ਪਏ ਕਹਿੰਦੇ ਪਰਮੇਸ਼ਰ ਨੇ ਕਿਰਪਾ ਕੀਤੀ ਅਪਦਾ ਨਾਮ ਉਹਦੇ ਹਿਰਦੇ ਵਿੱਚ ਮਿੱਠਾ ਲਾਉਣਾ ਸ਼ੁਰੂ ਕਰ ਦਿੱਤਾ ਹਰ ਦਿਆ ਪ੍ਰਭ ਤਾਰੋ ਪਾਖਣ ਹਮ ਤਾਰੋ ਕਢ ਲੇ ਬੋਬ ਸਬਦ ਸੁਭਾਏ ਜਿਓ ਕਹਿੰਦੇ हे ਪਰਮੇਸ਼ਰ ਜੀ ਸਾਡੇ ਤੇ ਕਿਰਪਾ ਕਰ ਦੋ ਅਸੀਂ ਕਠੋਰ ਚਿੱਤ ਹੋਏ ਆਂ ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀ ਸਾਡਾ ਮਨ ਕੋਮਲ ਕਰ ਦਿਓ ਅਸੀਂ ਤੁਹਾਡਾ ਨਾਮ ਜਪੀਏ ਤੇ ਇਸ ਭਵਜਲ ਨੂੰ ਤਰ ਜਾਈਏ ਹੰਦੀ ਸੰਗ ਜੀ ਇੰਨੀਆਂ ਵਿਚਾਰਾਂ ਪਰਵਾਨ ਕਰਨੀਆਂ ਜੀ ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਬਖਸ਼ਣੀਆਂ ਜੀ ਸਤਿਗੁਰੂ ਜੀ ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦੇ ਆਂ ਬਾਣੀ ਪੜ੍ਹਦੇ ਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ ਅੱਗੇ ਤੋਂ ਸਮਤ ਦੇਣੀ ਪਰਮੇਸ਼ਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ